ਮੈਂ ਮੈਂ ਸੁਰੇਸ਼ ਗੋਇਲ, ਸਕੱਤਰ, ਜ਼ਿਲ੍ਹਾ ਕਾਨੂੰਨੀ ਸੇਵਾ ਅਥਾਰਟੀ ਬਠਿੰਡਾ, ਸਾਰਿਆਂ ਨੂੰ ਅਪੀਲ ਕਰਦਾ ਹਾਂ ਵੀ ਇੱਕ ਅਸੀਂ ਜੋ ਸਾਈਕਲ ਰੈਲੀ ਦੋ ਜੂਨ ਨੂੰ ਕੱਢਣ ਜਾ ਰਹੇ ਹਾਂ, ਜਿਸ ਦਾ ਮੰਤਵ ਲੋਕਾਂ ਨੂੰ ਕੈਂਸਰ ਦੀਆਂ ਬਿਮਾਰੀਆਂ ਤੋਂ ਬਚਾਉਣਾ ਹੈ। ਇਹ ਜਿਹੜੀ ਰੈਲੀ ਹੈ, ਇਸ ਦਾ ਮਕਸਦ ਲੋਕਾਂ ਨੂੰ ਇਹ ਵੀ ਅਵੇਅਰ ਕਰਨਾ ਹੈ ਵੀ ਜੇ ਅਸੀਂ ਆਪਣੇ ਦਿਨ ਚਰਚਾ ਦਿਨ ਭਰ ਦੇ ਕੰਮਾਂ ਵਿੱਚ ਥੋੜ੍ਹੀ ਥੋੜ੍ਹੀ ਸਾਈਕਲ ਦੀ ਵਰਤੋਂ ਕਰੀਏ, ਇਸ ਦੇ ਨਾਲ ਨਾਲ ਤਾਂ ਪੈਸਾ ਵੀ ਬਚੇਗਾ, ਨਾਲ ਹੀ ਸਾਨੂੰ ਸਿਹਤ ਦੇ ਵਿੱਚ ਵੀ ਸਾਡੇ ਇਜ਼ਾਫਾ ਹੋਏਗਾ। ਮੈਂ ਇੱਕ ਹੋਰ ਕਹਿਣਾ ਚਾਹੁੰਦਾ, ਸਾਡੇ ਬਿਮਾਰੀਆਂ ਦਾ ਕਾਰਨ ਜਿਹੜਾ ਹੈ ਵਾਤਾਵਰਨ ਹੈ, ਪ੍ਰਦੂਸ਼ਣ ਜਿਹੜਾ ਹੋ ਰਿਹਾ ਹੈ, ਉਹਦੇ ਵਿੱਚ ਇਹ ਜਿਹੜਾ ਸਾਈਕਲ ਦਾ ਇਹ ਵੀ ਬਹੁਤ ਯੋਗਦਾਨ ਹੋਏਗਾ। ਜਿੰਨੀ ਅਸੀਂ ਸਾਈਕਲ ਦੀ ਵਰਤੋਂ ਕਰਾਂਗੇ, ਉਨੀ ਅਸੀਂ ਜਿਹੜੀ ਪੈਟਰੋਲਿਕ ਜਿਹੜੀ ਚੀਜ਼ਾਂ ਜਾਂ ਡੀਜ਼ਲ ਨਾਲ ਸੰਬੰਧਿਤ ਚੱਲਣ ਵਾਲੀਆਂ ਚੀਜ਼ਾਂ ਦਾ ਉਪਯੋਗ ਘੱਟ ਕਰਾਂਗੇ, ਉਹਦੇ ਨਾਲ ਪ੍ਰਦੂਸ਼ਣ ਵੀ ਘੱਟ ਹੋਏਗਾ। ਸੋ ਸਾਰਿਆਂ ਨੂੰ ਅਪੀਲ ਹੈ, ਦਿਨ ਦੇ ਵਿੱਚ ਦੋ ਚਾਰ ਜਿਹੜੇ ਕੰਮ ਹੈ ਆਪਣੇ ਛੋਟੇ ਛੋਟੇ, ਉਹਨਾਂ ਨੂੰ ਸਾਈਕਲ ਦੀ ਵਰਤੋਂ ਨਾਲ ਹੀ ਕਰੋ, ਤਾਂ ਕਿ ਤੁਹਾਡੀ ਸਿਹਤ ਦੇ ਪੈਸੇ ਦੇ ਨਾਲ ਨਾਲ ਸਾਡੇ ਜਿਹੜੇ ਵਾਤਾਵਰਨ ਹੈ ਉਹਨੂੰ ਵੀ ਅਸੀਂ ਸਾਫ਼ ਸੁਥਰਾ ਰੱਖ ਸਕੀਏ। ਇਹ ਜਿਹੜੀ ਰੈਲੀ ਹੈ, ਮੈਂ ਤੁਹਾਨੂੰ ਦੱਸਿਆ ਵੀ ਵੈਸੇ ਤਾਂ ਇਹ ਰੈਲੀ ਸਾਨੂੰ ਰੋਜ਼ ਹੀ ਕੱਢਣੀ ਚਾਹੀਦੀ ਹੈ, ਪਰ ਦੋ ਜੂਨ ਨੂੰ ਖਾਸ ਕਰਕੇ ਐਮ ਐਸ ਡੀ ਸਕੂਲ ਕੋਲੋਂ ਇੱਕ ਹੋਣ ਜਾ ਰਹੀ ਹੈ, ਜੋ ਕਿ ਸਮਾਂ ਛੇ ਵਜੇ ਦਾ ਰੱਖਿਆ ਹੈ। ਇਹ ਸਿਰਫ ਕੈਂਸਰ ਦੇ ਲੋਕਾਂ ਨੂੰ ਅਵੇਅਰ ਕਰਨ ਵਾਸਤੇ ਨਹੀਂ, ਬਾਕੀ ਹੋਰ ਵੀ ਜਿਹੜੇ ਉਹਨਾਂ ਦੇ ਸਰੀਰਕ ਜਿਹੜੀਆਂ ਕਮੀਆਂ ਨੇ ਉਹਨਾਂ ਨੂੰ ਵੀ ਦੂਰ ਕਰਨ ਵਾਸਤੇ ਜੋ ਅਸੀਂ ਅਵੇਅਰ ਕਰ ਸਕਦੇ ਹਾਂ, ਉਹਨਾਂ ਬਾਰੇ ਇੱਕ ਰੈਲੀ ਹੈ। ਦੇਖੋ, ਘੜਿਆਂ ਦੀ ਤਾਂ ਗੱਲ ਇਹ ਹੈ ਵੀ ਕਿਉਂਕਿ ਪਾਣੀ ਜਿਹੜਾ ਹੈ ਸਾਡਾ ਘਟਦਾ ਵੀ ਜਾ ਰਿਹਾ ਹੈ, ਔਰ ਜਿਹੜੇ ਪਾਣੀ ਦੀ ਅਸੀਂ ਵਰਤੋਂ ਕਰ ਰਹੇ ਹਾਂ ਇਹ ਵੀ ਸਾਡੇ ਪੀਣ ਯੋਗ ਨਹੀਂ ਹੈ। ਹੁਣ ਤਾਂ ਇਹ ਵੀ ਸਟੱਡੀ ਆ ਚੁੱਕੀ ਹੈ ਵੀ ਆਰ ਓ ਦਾ ਜਿਹੜਾ ਪਾਣੀ ਹੈ ਸਾਡੇ ਸਰੀਰ ਲਈ ਖਤਰਨਾਕ ਹੈ, ਵਧੀਆ ਨਹੀਂ ਹੈ। ਸੋ ਇਹਦਾ ਅਲਟਰਨੇਟ ਤਾਂ ਸਾਨੂੰ ਦੁਬਾਰਾ ਆਪਣੇ ਪੁਰਾਣੇ ਧਰੇ 'ਤੇ ਹੀ ਆਉਣਾ ਪਏਗਾ, ਜਿਹਦੇ ਵਿੱਚ ਘੜਿਆਂ ਦਾ ਬਹੁਤ ਜ਼ਿਆਦਾ ਯੋਗਦਾਨ ਹੈ। ਤੁਸੀਂ ਪਹਿਲਾਂ ਵੀ ਦੇਖਿਆ ਹੈ ਨਾ, ਘੜੇ ਜਿਹੜੇ ਸਾਡੇ ਜ਼ਿੰਦਗੀ ਦਾ ਪਾਰਟ ਸੀਗੇ, ਅਸੀਂ ਉਹਨਾਂ ਨੂੰ ਵਿਸਰ ਚੁੱਕੇ ਹਾਂ। ਸੋ ਸਾਰਿਆਂ ਨੂੰ ਅਪੀਲ ਹੈ ਵੀ ਘੜੇ ਦਾ ਜਿਹੜਾ ਪਾਣੀ ਹੈ, ਨਾ ਨਾਲੇ ਤਾਂ ਇਹ ਅੰਮ੍ਰਿਤ ਵਰਗਾ ਪਾਣੀ ਹੁੰਦਾ, ਬਾਕੀ ਇਹਦੇ ਵਿੱਚ ਜਿਹੜੇ ਖਣਿਜ ਪਦਾਰਥ ਨੇ, ਮਿੱਟੀ ਦੇ ਵਿੱਚੋਂ ਜੋ ਸਾਨੂੰ ਖਣਿਜ ਪਦਾਰਥ ਮਿਲਦੇ ਨੇ, ਉਹ ਇਹਦੇ ਵਿੱਚ ਸ਼ਾਮਲ ਹੁੰਦੇ ਨੇ। ਸੋ ਸਾਰਿਆਂ ਨੂੰ ਅਪੀਲ ਹੈ ਵੀ ਜੇ ਘਰ ਦੇ ਵਿੱਚ ਤੁਸੀਂ ਘੜਾ ਰੱਖੋਗੇ, ਤੁਹਾਡੀ ਸਿਹਤ 'ਤੇ ਵੀ ਤੁਹਾਨੂੰ ਅਸਰ ਆਏਗਾ ਔਰ ਤੁਹਾਡੇ ਜਿਹੜੇ ਜਿਹੜੇ ਪਾਣੀ ਦੀ ਦੁਰਵਰਤੋਂ ਹੈ ਉਹ ਤੋਂ ਵੀ ਆਪਾਂ ਬਚਾ ਸਕਦੇ ਹਾਂ।
ਤਾਂ ਜਦੋਂ ਬੋਤਲਾਂ 'ਚ ਪਾਣੀ ਵਿਕਣਾ ਸ਼ੁਰੂ ਹੋਇਆ ਸੀ, ਉਦੋਂ ਲੋਕ ਹੱਸਦੇ ਸੀਗੇ ਵੀ ਹੁਣ ਬੋਤਲਾਂ 'ਚ ਪੀਣ ਵਾਲਾ ਪਾਣੀ ਵਿਕਿਆ ਕਰੂ। ਇਹ ਲੱਗਦਾ ਉਹ ਇਸ ਮਾਹੌਲ ਨੂੰ ਦੇਖਦੇ ਲੱਗਦਾ ਕਿ ਆਉਣ ਵਾਲੇ ਟਾਈਮ 'ਚ ਸਾਹ ਵੀ ਵਿਕਿਆ ਕਰੂਗਾ, ਵੀ ਹਵਾ ਵੀ, ਆਕਸੀਜਨ ਵਿਕਿਆ ਕਰੂ।
ਮੈਂ ਹੈਰਾਨ ਹੁੰਦਾ ਵੀ ਜਦੋਂ ਅਸੀਂ ਵੀਹ ਰੁਪਏ ਦੀ ਬੋਟਲ ਲੈ ਕੇ ਪਾਣੀ ਪੀਂਦੇ ਹਾਂ, ਤਾਂ ਅਸੀਂ ਆਪਣੇ ਆਪ ਨੂੰ ਬਹੁਤ ਵੱਡਾ ਮਹਿਸੂਸ ਕਰਦੇ ਹਾਂ ਵੀ ਅਸੀਂ ਬਹੁਤ ਵਧੀਆ ਕੰਮ ਕੀਤਾ, ਵੀ ਅਸੀਂ ਪਾਣੀ ਜਿਹੜਾ ਪੀ ਰਹੇ ਹਾਂ ਇਹ ਬੜਾ ਮਿਨਰਲ ਵਾਟਰ ਪੀ ਰਹੇ ਹਾਂ। ਪਰ ਲੋਕਾਂ ਨੂੰ ਸ਼ਾਇਦ ਨਹੀਂ ਪਤਾ ਇਹਦੇ ਵਿੱਚੋਂ ਜਿਹੜੇ ਮਿਨਰਲਸ ਨੇ ਸਾਰੇ ਨਿਕਲ ਚੁੱਕੇ ਹੁੰਦੇ ਨੇ। ਪਾਣੀ ਦੀ ਜਿਹੜਾ ਵੀਹ ਰੁਪਏ ਦੀ ਬੋਟਲ ਹੈ, ਇਹ ਨਾਲੇ ਤਾਂ ਸਾਡੇ 'ਤੇ ਖਰਚੇ ਦਾ ਬੋਝ ਬਣਦੀ ਹੈ ਔਰ ਨਾਲ ਹੀ ਸਾਡੀ ਸਿਹਤ 'ਤੇ ਵੀ ਅਸਰ ਕਰਦੀ ਹੈ, ਕਿਉਂਕਿ ਤੁਹਾਨੂੰ ਪਤਾ ਹੈ ਵੀ ਪਲਾਸਟਿਕ ਦੇ ਵਿੱਚ ਰੱਖਿਆ ਹੋਇਆ ਪਾਣੀ ਕੁਝ ਚਿਰ ਮਗਰੋਂ ਜ਼ਹਿਰੀਲਾ ਹੋ ਜਾਂਦਾ ਹੈ। ਜਿਵੇਂ ਕਿ ਦੇਖਿਆ ਵੀ ਪਾਣੀ ਜਿਹੜੀ ਬੋਟਲ ਹੈ ਬਾਹਰ ਵੀ ਪਈ ਹੈ, ਅੰਦਰ ਵੀ ਪਈ ਹੈ, ਜਦੋਂ ਵੀ ਉਹਨੂੰ ਧੁੱਪ ਜਿਹੜੀ ਲੱਗਦੀ ਹੈ, ਖਾਸ ਕਰਕੇ ਪਲਾਸਟਿਕ ਨੂੰ, ਉਹਦੇ ਜਿਹੜੇ ਤੱਤ ਹੈ ਸਾਡੇ ਸਰੀਰ 'ਚ ਆਉਂਦੇ ਨੇ, ਇਹੀ ਸਾਡੇ ਕੈਂਸਰ ਦਾ ਕਾਰਨ ਬਣਦੇ ਆ। ਸੋ ਘੱਟੋ ਘੱਟ ਪਾਣੀ ਦੀ ਜਿਹੜੀ ਬੋਟਲ ਹੈ ਇਹਦੀ ਦੁਰ ਜਿਹੜੀ ਉਪਯੋਗ ਘੱਟ ਕਰੋ ਔਰ ਘੜੇ ਦੇ ਹੀ ਪਾਣੀ ਤੋਂ ਪਾਣੀ ਪੀਓ।